ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਨੂੰ ਇਸ ਗੱਲ ਦੀ ਖੁਸ਼ੀ ਹੋ ਰਹੀ ਹੈ ਕਿ ਮੈਂ ਇਸ ਯਾਤਰਾ ਦਾ, ਇਸ ਮਿਸ਼ਨ ਦਾ ਪਾਰਟ ਹਾਂ, ਕਿਉਂਕਿ ਜੀਕੇ ਸਾਹਿਬ ਨੇ ਜਦੋਂ ਮੈਨੂੰ ਹੁਕਮ ਲਾਇਆ ਸੀਗਾ ਤੇ ਖੁਸ਼ੀ ਹੋਰ ਵੱਧ ਗਈ, ਕਿਉਂਕਿ ਗੁਰੂ ਸਾਹਿਬ ਦਾ ਦਿਨ ਆ ਰਿਹਾ। ਗੁਰੂ ਸਾਹਿਬ ਔਰ ਸੀਸ ਦਿਆ ਪਰ ਸਿਰ ਨਾ ਦਿਆ, ਇਹ ਲਾਈਨ ਹੀ ਜਿਹੜੀ ਹੈ ਨਾ ਆਪਣੇ ਆਪ ਦੇ ਵਿੱਚ ਕਿਰਦਾਰ ਦੀ ਪ੍ਰਦਰਸ਼ਨੀ ਕਿ ਬੰਦੇ ਦਾ ਕਿਰਦਾਰ ਕਿੱਦਾਂ ਦਾ ਹੋਣਾ ਚਾਹੀਦਾ, ਬੰਦੇ 'ਚ ਕਿੰਨੀ ਅਣਖ, ਪਿਆਰ, ਮੁਹੱਬਤ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ, ਤੁਸੀਂ ਬਹੁਤ ਅੱਛਾ ਬੋਲੇ ਵੀ ਹੋ ਔਰ ਤੁਸੀਂ ਸਾਰਾ ਕੁਝ ਦੱਸ ਹੀ ਦਿੱਤਾ ਕਿ ਮਾਨਵਤਾ ਵਾਸਤੇ ਖੜੇ ਹੋਣਾ, ਮਾਨਵਤਾ ਵਾਸਤੇ ਸਟੈਂਡ ਲੈਣਾ, ਇਹ ਸਭ ਤੋਂ ਮੁਸ਼ਕਲ ਦੁਨੀਆ ਦੇ ਵਿੱਚ ਕੰਮ ਹੈ। ਔਰ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਿਸਾਲ ਹੈ ਦੁਨੀਆ ਵਿੱਚ, ਉਹ ਸਾਡੇ ਗੁਰੂਆਂ ਦੀ ਹੈ। ਉਹ ਗੁਰੂ ਨਾਨਕ ਸਾਹਿਬ ਤੋਂ ਲੈ ਲਓ, ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲੈ ਲਓ, ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੈ ਲਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲੈ ਲਓ, ਬੰਦਾ ਬਹਾਦਰ ਤੱਕ ਆ ਜਾਓ, ਅੱਗੇ ਆ ਜਾਓ। ਉਹ ਸਿਰਫ ਇਸ ਧਰਮ ਦੇ ਵਿੱਚ, ਮੈਂ ਧਰਮ ਦੀ ਉਹ ਨਹੀਂ ਕਰ ਰਿਹਾ, ਧਰਮ ਦੀ, ਕਿਉਂਕਿ ਮੈਂ ਧਾਰਮਿਕ ਲੀਡਰ ਨਹੀਂ ਹੈਗਾ, ਪਰ ਮੈਂ ਧਰਮ ਦੀ ਆਈਡੀਓਲੋਜੀ ਜਿਹੜੀ ਵਿਚਾਰਧਾਰਾ, ਉਹਨੂੰ ਮੈਂ ਇਸ ਗੱਲੋਂ ਐਪਰੀਸ਼ੀਏਟ ਕਰਦਾ ਔਰ ਸਾਰੀ ਦੁਨੀਆ ਦੇ ਵਿੱਚ ਇਹ ਜਿਹੜਾ ਕਿਰਦਾਰ ਹੈ, ਇਹ ਜਿਹੜਾ ਸਰਦਾਰ ਹੈ, ਇਹ ਪਹੁੰਚਣਾ ਚਾਹੀਦਾ, ਕਿਉਂਕਿ ਇਹ ਮਾਨਵਤਾ ਵਾਸਤੇ, ਮਨੁੱਖਤਾ ਵਾਸਤੇ ਸਭ ਤੋਂ ਇੰਪੋਰਟੈਂਟ ਹੈ। ਬਹੁਤ ਲੋਕਾਂ ਨੂੰ ਜ਼ਰੂਰਤ ਹੈ ਇਸ ਟਾਈਮ ਤੇ, ਖਾਸ ਕਰਕੇ ਜਦੋਂ ਦੁਨੀਆ ਵੰਡ ਚੁੱਕੀ ਹੈ, ਦੁਨੀਆ ਧਰਮਾਂ ਦੇ ਵਿੱਚ ਵੰਡ ਗਈ ਹੈ, ਦੁਨੀਆ ਦੇਸ਼ਾਂ ਦੇ ਵਿੱਚ ਵੰਡ ਗਈ ਹੈ, ਦੁਨੀਆ ਇੱਕ ਇੱਕ ਮਜ਼ਹਬ ਵਿੱਚ ਵੀ ਤੁਸੀਂ ਦੇਖੋ 20-20 ਮਜ਼ਹਬ ਆ ਗਏ ਆ ਹੋਰ, ਤੇ ਜਾਤਾਂ ਪਾਤਾਂ ਦੇ ਵਿੱਚ ਉਹਦੇ ਚੋਂ ਕੱਢਣ ਵਾਸਤੇ ਤੁਸੀਂ ਕਿਤੋਂ ਸ਼ੁਰੂ ਕਰ ਲਓ, ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰ ਲਓ, ਗੁਰੂ ਗੋਬਿੰਦ ਸਿੰਘ ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਉਹ ਕਰ ਲਓ, ਗੁਰੂ ਤੇਗ ਬਹਾਦਰ ਸਾਹਿਬ ਨੂੰ ਕਰ ਲਓ, ਕਿਸੇ ਵੀ ਗੱਲ ਦਾ ਜਿਹੜਾ ਸਬੂਤ ਹੈ ਉਹ ਤੁਹਾਨੂੰ ਇਸ ਬਾਣੀ ਦੇ ਵਿੱਚ, ਗੁਰਬਾਣੀ ਦੇ ਵਿੱਚ ਜਾਂ ਇਹਦੇ ਆਲੇ ਦੁਆਲੇ ਜਿਹੜਾ ਇੱਕ ਜਿਹੜੀ ਵਿਚਾਰਧਾਰਾ ਉਹਦੇ ਵਿੱਚੋਂ ਮਿਲ ਜਾਏਗਾ। ਸੋ ਮੈਨੂੰ ਇਹਦੇ ਨਾਲ ਜੁੜ ਕੇ ਬਹੁਤ ਖੁਸ਼ੀ ਹੋ ਰਹੀ ਹੈ, ਮੈਨੂੰ ਚੰਗਾ ਲੱਗਿਆ। Thank you so much ਕਿ ਤੁਸੀਂ ਇਸ ਮਿਸ਼ਨ ਦਾ ਮੈਨੂੰ ਪਾਰਟ ਬਣਾਇਆ।
ਮੈਂ ਚਾਹਾਂਗਾ ਦੋ ਲਾਈਨਾਂ ਤੁਸੀਂ ਜ਼ਰੂਰ ਜੇ ਬੋਲ ਸਕੋ।
ਹਾਂ, ਮੈਂ ਸਟਾਰਟ ਵਾਲਾ ਜਿਹੜਾ ਉਹ ਕਰ ਦਿੰਦਾ ਮੈਂ। ਔਰ ਮੈਂ ਇੱਕ ਹੋਰ ਵੀ ਗੱਲ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਇਹ ਸ਼ਬਦ ਸਟਾਰਟ ਕੀਤਾ, ਉਸ ਤੋਂ ਬਾਅਦ ਫਿਰ ਮੈਂ ਨਵਾਂ ਮਹੱਲਾ ਵੀ ਕੀਤਾ।
ਹਾਂ ਨਾ।
ਤੇ ਇੱਕ ਮੇਰੇ ਕੋਲ ਬਹੁਤ ਮੈਨੂੰ ਲਾਈਨ ਅੱਛੀ ਲੱਗਦੀ ਸੀ, ਉਹ ਵੀ ਮੈਂ ਹੁਣ 4-5 ਦਿਨਾਂ ਤੱਕ, 10 ਦਿਨਾਂ ਤੱਕ ਉਹਨੂੰ ਵੀ ਰਿਲੀਜ਼ ਕਰਾਂਗਾ ਗੁਰੂ ਸਾਹਿਬ ਦੇ ਦਿਨ ਤੋਂ ਪਹਿਲਾਂ ਪਹਿਲਾਂ। ਇੱਥੋਂ ਮੈਂ ਸ਼ੁਰੂਆਤ ਤੁਹਾਨੂੰ ਕਰਦਾ ਤੇ ਉਹਦੀਆਂ ਵੀ ਇੱਕ ਇੱਕ ਸਤਾਈ ਮੈਂ ਸੁਣਾਉਂਗਾ ਨਾਲ।
ਬੰਗ ਕੇ ਬੰਗਾਲੀ, ਫਿਰੰਗ ਕੇ ਫਿਰੰਗਾਂ ਵਾਲੀ, ਦਿੱਲੀ ਕੇ ਦਿਲ ਵਾਲੀ, ਤੇਰੀ ਆਗਿਆ ਮੈਂ ਚਲਤ ਹੈ, ਆਗਿਆ ਮੈਂ ਚਲਤ ਹੈ। ਨੌਵੇਂ ਸਤਿਗੁਰੂ, ਨੌਵੇਂ ਨਾਨਕ ਪਾਤਸ਼ਾਹ, ਗੁਰੂ ਤੇਗ ਬਹਾਦਰ, ਰਾਖੇ ਜੰਝੂ ਤਿਲਕ ਦੇ ਤੇ ਧਰਮ ਦੀ ਚਾਦਰ, ਰਾਖੇ ਜੰਝੂ ਤਿਲਕ ਦੇ ਤੇ ਧਰਮ ਦੀ ਚਾਦਰ। ਧਰਮ ਨਾ ਬਚਦਾ ਜੇ, ਧਰਮ ਨਾ ਬਚਦਾ ਜੇ ਤੇਰੇ ਜਿਹਾ ਬਖਸ਼ਿੰਦ ਨਾ ਹੁੰਦਾ, ਜੇ ਤੂੰ ਨਾ ਹੁੰਦਾ ਪਾਤਸ਼ਾਹ, ਇਹ ਹਿੰਦ ਨਾ ਹੁੰਦਾ। ਤੂੰ ਨਾ ਹੁੰਦਾ ਪਾਤਸ਼ਾਹ, ਇਹ ਹਿੰਦ ਨਾ ਹੁੰਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਜਿਹੜਾ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੈ, 350 ਸਾਲਾ ਸਾਈਕਲਿੰਗ ਸ਼ਹੀਦੀ ਸਥਾਨ ਸੀਸਗੰਜ ਸਾਹਿਬ ਤੋਂ ਲੈ ਕੇ ਜਨਮ ਸਥਾਨ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ, ਮੈਂ ਸਮਝਦਾ ਕਿ ਇਹ ਬੜੇ ਦਿਨਾਂ ਤੋਂ ਦਿਮਾਗ ਸੀਗਾ, ਕਿਉਂਕਿ ਇਸ ਤੋਂ ਪਹਿਲੇ 1999 ਦੇ ਵਿੱਚ ਜਦੋਂ 300 ਸਾਲਾ ਖਾਲਸਾ ਸਿਰਜਣਾ ਦਿਵਸ ਆਇਆ ਸੀਗਾ ਤੇ ਅਸੀਂ ਦਿੱਲੀਓਂ ਅਨੰਦਪੁਰ ਸਾਹਿਬ ਤੱਕ ਅਸੀਂ ਇੱਕ ਰੰਗਰੇਟਾ ਮਾਰਚ ਲੈ ਕੇ ਗਏ ਸੀ, ਜਿਹਦੇ ਵਿੱਚ ਉਸੇ ਰਾਹ ਤੋਂ ਜਿੱਥੋਂ ਭਾਈ ਜੈਤਾ ਗੁਰੂ ਸਾਹਿਬ ਦਾ ਸੀਸ ਲੈ ਕੇ ਗਏ ਸੀ, ਅਸੀਂ ਉਸੇ ਰਾਹ ਤੇ ਯਾਤਰਾ ਕੀਤੀ ਸੀ ਔਰ 10 ਦਿਨਾਂ 'ਚ ਪਹੁੰਚੇ ਸੀ, 374 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੋਏ। ਇਹ ਜਦੋਂ ਅਸੀਂ ਯਾਤਰਾ ਪਲਾਨ ਕੀਤੀ ਕਿ ਸਾਈਕਲਿੰਗ ਕਰਦੇ ਹੋਏ ਅਸੀਂ ਆਵਾਂਗੇ, ਇਹਦੇ ਪਿੱਛੇ ਬੜੀ ਸੋਚ ਸੀਗੀ। ਸੋਚ ਇਹ ਸੀਗੀ, ਇੱਕ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਅਦੁੱਤੀ ਕੁਰਬਾਨੀ ਹੈ, ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਜਿਹੜੀ ਇਹ ਕੁਰਬਾਨੀ ਹੈ, ਉਸ ਨੂੰ ਅਸੀਂ ਸਮਰਪਿਤ ਹੋ ਕੇ ਜਿਹੜੇ ਪ੍ਰੋਗਰਾਮ ਉਲੀਕੇ ਨੇ, ਸਾਡੇ ਕੀਰਤਨ ਦਰਬਾਰ ਵੀ ਚੱਲ ਰਹੇ ਨੇ, ਨਗਰ ਕੀਰਤਨ ਵੀ ਚੱਲ ਰਹੇ ਨੇ, ਗੋਸ਼ਟੀਆਂ ਵੀ ਚੱਲ ਰਹੀਆਂ ਨੇ ਔਰ ਸੈਮੀਨਾਰਸ ਵਗੈਰਾ, ਔਰ ਇਸ ਤੋਂ ਇਲਾਵਾ ਹੋਰ ਕਈ ਪ੍ਰੋਗਰਾਮ ਹੋ ਰਹੇ ਨੇ, ਕਲਚਰਲ ਜਾਂ ਧਾਰਮਿਕ ਪ੍ਰੋਗਰਾਮ ਹੋ ਰਹੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ। ਲੇਕਿਨ ਅਸੀਂ ਇਹ ਸਾਈਕਲ ਯਾਤਰਾ ਕਿਸ ਲਈ ਸੋਚੀ, ਮੈਂ ਉਸ ਤੇ ਜਰਾ 2 ਮਿੰਟ ਜ਼ਰੂਰ ਲਗਾਉਣਾ ਚਾਹੁੰਦਾ ਵਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜੀ ਸ਼ਹਾਦਤ ਹੈ, ਉਹਨਾਂ ਦੇ ਜੀਵਨ ਤੋਂ ਜੋ ਸੰਦੇਸ਼ ਮਿਲਦੇ ਨੇ, ਜੋ ਕਦਰਾਂ ਕੀਮਤਾਂ ਸਾਡੇ ਗੁਰੂਆਂ ਨੇ ਸਾਨੂੰ ਦਿੱਤੀਆਂ ਸੀ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਿਤਾ ਤੱਕ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਅਸੀਂ ਉਹਨਾਂ ਨੂੰ ਹਾਈਲਾਈਟ ਕਰਨਾ ਚਾਹੁੰਦੇ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਸੀਗੀ ਧਰਮ ਪਰਿਵਰਤਨ ਦੇ ਖਿਲਾਫ। ਕੋਈ ਸਾਡਾ ਇਸ਼ੂ ਨਹੀਂ ਸੀਗਾ, ਸ਼ਾਹਜਹਾਨ ਤੋਂ ਲੈ ਕੇ ਔਰੰਗਜ਼ੇਬ ਤੱਕ ਸਿੱਖਾਂ ਦਾ ਕੋਈ ਇਸ਼ੂ ਨਹੀਂ ਸੀ। ਲੇਕਿਨ ਜਦੋਂ ਕਸ਼ਮੀਰੀ ਪੰਡਿਤ, ਪੰਡਿਤ ਕਿਰਪਾ ਰਾਮ ਆਉਂਦੇ ਨੇ ਔਰ ਆਪਣੀ ਅਰਜ਼ੋਈ ਰੱਖਦੇ ਨੇ ਗੁਰੂ ਸਾਹਿਬ ਦੇ ਅੱਗੇ ਅਨੰਦਪੁਰ ਸਾਹਿਬ, ਔਰ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਵੀ ਉੱਥੇ ਮੌਜੂਦ ਹੁੰਦੇ ਨੇ। ਤੇ ਗੁਰੂ ਸਾਹਿਬ ਬੜੇ ਆਰਾਮ ਨਾਲ ਮਨ੍ਹਾ ਕਰ ਸਕਦੇ ਸੀਗੇ ਵੀ ਸਾਨੂੰ ਕੀ ਲੋੜ ਹੈ, ਅਸੀਂ ਮੁਗਲ ਸਲਤਨਤ ਦੇ ਨਾਲ ਅਸੀਂ ਲੋਹਾ ਲਈਏ, ਅਸੀਂ ਉਹਨਾਂ ਦੇ ਨਾਲ ਆੜਾ ਲਈਏ। ਲੇਕਿਨ ਜੋ ਸਿੱਖ ਧਰਮ ਦੇ ਅਸੂਲ ਨੇ ਕਿ ਜਦੋਂ ਕੋਈ ਤੁਹਾਡੇ ਕੋਲ ਮਜ਼ਲੂਮ ਆਏਗਾ, ਤੁਹਾਨੂੰ ਉਹਦੀ ਰੱਖਿਆ ਲਈ ਉਹਦੇ ਵਾਸਤੇ ਆਹ ਦਾ ਨਾਅਰਾ ਪਾਉਣਾ ਪਏਗਾ, ਉਹਦੇ ਵਾਸਤੇ ਖਲੋਣਾ ਪਏਗਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਐਲਾਨ ਕੀਤਾ, ਦਿੱਲੀ ਆ ਕੇ ਕੌਣ ਚੱਲ ਕੇ ਆਂਦਾ ਹੈ? ਕਦੀ ਕੋਈ ਆਪਣੀ ਸ਼ਹਾਦਤ ਦੇਣ ਲਈ ਵੀ ਆਂਦਾ ਹੈ, ਲੇਕਿਨ ਉਹ ਖੁਦ ਚੱਲ ਕੇ ਦਿੱਲੀ ਪਹੁੰਚਦੇ ਨੇ ਔਰ ਉਹਨਾਂ ਦੇ ਨਾਲ ਜਿਹੜੇ ਮੈਂ ਬਾਕੀ ਨਾਮ ਲਏ ਨੇ, ਉਹ ਸ਼ਹਾਦਤ ਦਿੰਦੇ ਨੇ ਕਨਵਰਜਨ ਦੇ ਖਿਲਾਫ। ਗੁਰੂ ਨਾਨਕ ਪਾਤਸ਼ਾਹ ਨੇ ਤਿਲਕ ਜਨੇਊ ਨਹੀਂ ਧਾਰਨ ਕੀਤਾ, ਲੇਕਿਨ ਨੌਵੇਂ ਗੁਰੂ ਨਾਨਕ ਨੇ ਉਹਦੇ ਪਿੱਛੇ ਸ਼ਹਾਦਤ ਦਿੱਤੀ। ਔਰ ਅੱਜ ਦਾ ਜੇ ਮੈਂ ਅੱਜ ਦਾ ਜ਼ਮਾਨਾ ਦੇਖ ਲਵਾਂ, ਜਿਸ ਤਰੀਕੇ ਦੀ ਕਨਵਰਜਨ ਚੱਲਦੀ ਪਈ ਹੈ, ਜੇ ਮੈਂ ਗੱਲ ਕਰ ਲਵਾਂ ਮਾਝੇ ਵਾਲੇ ਪਾਸੇ ਦੀ, ਉਹ ਗੱਲ ਕਰ ਲਵਾਂ, ਮੈਂ ਗੁਰਦਾਸਪੁਰ ਦੀ ਗੱਲ ਕਰ ਲਵਾਂ ਜਾਂ ਪੰਜਾਬੋਂ ਬਾਹਰ ਦੀ ਵੀ ਗੱਲ ਕਰ ਰਹਾ, ਕਿਸੇ ਜਗ੍ਹਾ ਲਾਲਚ ਦੇ ਅਧੀਨ, ਕਿਉਂਕਿ ਕਨਵਰਜਨ ਉਹ ਭਾਵੇਂ ਜ਼ਬਰਨ ਹੋਵੇ, ਭਾਵੇਂ ਲਾਲਚ ਦੇ ਅਧੀਨ ਹੋਵੇ, ਉਹ ਠੀਕ ਨਹੀਂ ਹੈ। ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ। ਔਰ ਅੱਜ ਮੈਂ ਇੱਕ ਰੈਲੇਵੈਂਟ ਗੱਲ ਕਰ ਦਵਾਂ ਕਿ ਐਡਾ ਵੱਡਾ ਹੜ੍ਹਾਂ ਦੇ ਵਿੱਚ ਪੰਜਾਬ ਦਾ ਨੁਕਸਾਨ ਹੋਇਆ। ਮੇਰੇ ਨਾਲ ਜੱਸੀ ਜੀ ਬੈਠੇ, ਇਹਨਾਂ ਵਾਸਤੇ ਵੀ ਮੈਂ ਦੋ ਸ਼ਬਦ ਬੋਲੂੰਗਾ। ਇਹਨਾਂ ਨੇ ਵੀ ਔਰ ਹੋਰ ਵੀ ਕਲਾਕਾਰਾਂ ਨੇ ਕਹਿ ਲਈਏ, ਗੁਰਦੁਆਰਾ ਕਮੇਟੀਆਂ ਨੇ ਕਹਿ ਲਈਏ, ਸਮਾਜ ਸੇਵੀ ਸੰਸਥਾਵਾਂ ਨੇ ਕਹਿ ਲਈਏ, ਬਹੁਤ ਵੱਡੀ ਸੇਵਾ ਕੀਤੀ। ਲੇਕਿਨ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਕਨਵਰਜਨ ਕਰਦੇ ਪਏ ਸੀ, ਉਹਨਾਂ ਚੋਂ ਕਿਸੇ ਦਾ ਚਿਹਰਾ ਨਜ਼ਰ ਆਇਆ? ਕਿਸੇ ਨੇ ਆ ਕੇ ਬਾਂਹ ਫੜੀ ਕਿਸੇ ਦੀ? ਉਹ ਦੁਖੀ, ਉਹ ਕਿਸਾਨਾਂ ਦੀ, ਜਿਨ੍ਹਾਂ ਦਾ ਰਿਹਾ ਹੀ ਕੱਖ ਨਹੀਂ ਸੀਗਾ, ਜਿਨ੍ਹਾਂ ਦੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਘਰ 'ਚ ਉਹਨਾਂ ਦੇ ਇੱਕ ਲੀਰ ਨਹੀਂ ਬਚੀ ਸੀਗੀ, ਉਹਨਾਂ ਦੇ ਡੰਗਰ ਕਹਿ ਲਓ, ਉਹਨਾਂ ਦੀ ਫਸਲਾਂ ਕਹਿ ਲਓ, ਉਹਨਾਂ ਦੇ ਘਰ ਦਾ ਸਮਾਨ ਕਹਿ ਲਓ, ਲੇਕਿਨ ਉਹ ਮੈਂ ਪੁੱਛਣਾ ਚਾਹੁੰਦਾ ਕਿ ਉਹ ਜਿਹੜੇ ਕਨਵਰਜਨ ਕਰਾਉਂਦੇ ਸੀ ਪਾਸਟਰ, ਕਿਤੇ ਨਜ਼ਰ ਨਹੀਂ ਆਏ। ਇਹ ਗੁਰੂ ਦੀ ਫੌਜ ਹੀ ਨਜ਼ਰ ਆਈ, ਇਹ ਪੰਜਾਬੀ ਸਮਾਜ ਹੀ ਨਜ਼ਰ ਆਇਆ ਸੇਵਾ ਕਰਦੇ। ਇਸੇ ਤਰੀਕੇ ਨਾਲ ਤੁਸੀਂ ਜੇ ਦੇਖ ਲਓ, ਕੋਵਿਡ ਦੇ ਵਿੱਚ ਕਿਹਨਾਂ ਨੇ ਸੇਵਾ ਕੀਤੀ ਸੀ? ਕਿਤੇ ਆਤੰਕੀਆਂ ਦਾ ਨਿਸ਼ਾਨ ਦੱਸਦੇ ਸੀ ਨਿਸ਼ਾਨ ਸਾਹਿਬ ਨੂੰ, ਲੇਕਿਨ ਸਵੇਰੇ 3 ਵਜੇ, ਮੈਂ ਦਿੱਲੀ ਦੀ ਗੱਲ ਕਰ ਰਿਹਾ, ਮੈਂ ਹਿੰਦੁਸਤਾਨ ਭਰ ਦੀ ਗੱਲ ਕਰ ਰਿਹਾ, ਮੈਂ ਹਿੰਦੁਸਤਾਨ ਤੋਂ ਬਾਹਰ ਅਮਰੀਕਾ, ਕੈਨੇਡਾ, ਯੂਰਪ ਦੀ ਗੱਲ ਕਰ ਰਿਹਾ ਕਿ ਭਾਵੇਂ ਕੰਸਨਟਰੇਟਰ ਚਾਹੀਦਾ ਹੋਵੇ, ਕਦੀ ਕਿਸੇ ਨੇ ਸੋਚਿਆ ਸੀ ਆਕਸੀਜਨ ਦੇ ਵੀ ਲੰਗਰ ਲੱਗ ਸਕਦੇ ਨੇ? ਇੰਜੈਕਸ਼ਨਾਂ ਦੀ ਬਲੈਕ ਹੋ ਰਹੀ ਸੀ, ਇਹਦੇ ਵੀ ਲੰਗਰ ਲੱਗ ਸਕਦੇ ਨੇ। ਮੈਂ ਸਮਝਦਾ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਦੀ ਸੀਖ ਹੈ ਸਾਨੂੰ। ਇਸ ਤੋਂ ਇਲਾਵਾ ਜਿੱਥੇ ਕਨਵਰਜਨ ਦੀ ਗੱਲ ਹੈ, ਉੱਥੇ ਮੈਂ ਸਮਝਦਾ ਵਾਂ ਇੱਕ ਬਹੁਤ ਵੱਡੀ ਗੱਲ ਹੈ ਕਿ ਅੱਜ ਅਸੀਂ ਪੱਗਾਂ ਛੱਡ ਕੇ ਅਸੀਂ ਪਿੱਛੇ ਗੁੱਤਾਂ ਕਰਨ ਲੱਗ ਪਏ ਹਾਂ। ਮੈਂ ਸਮਝਦਾ ਹਾਂ ਕਿ ਇਹ ਜਿਹੜੀ ਸੀਖ ਹੈ ਕਿ ਸ਼ਹਾਦਤਾਂ ਸਾਹਿਬਜ਼ਾਦਿਆਂ ਤੋਂ ਲੈ ਕੇ ਬੰਦ-ਬੰਦ ਕੱਟੇ ਗਏ, ਚਰਖੜੀਆਂ ਤੇ ਚੜ੍ਹ ਗਏ, ਆਰਿਆਂ ਨਾਲ ਤਨ ਚੀਰੇ ਗਏ, ਇਹ ਸਾਰੀਆਂ ਆਪਣੇ ਇਤਿਹਾਸ ਨੂੰ, ਆਪਣੀ ਵਿਰਾਸਤ ਨੂੰ ਆਪਣੇ ਯੂਥ ਤੱਕ ਪਹੁੰਚਾਉਣ ਦੀ ਗੱਲ ਹੈ। ਉਸ ਤੋਂ ਇਲਾਵਾ ਸਿਹਤ ਦੀ ਗੱਲ ਕਰ ਲਈਏ, ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀਗੇ। ਗੁਰੂਆਂ ਨੇ, ਦਸਮ ਪਿਤਾ ਨੇ ਜਿਹੜਾ ਹੋਲੇ ਮਹੱਲੇ ਗੱਤਕੇ ਦੇ ਕੰਪੀਟੀਸ਼ਨ ਜਿਹੜੇ ਸੀਗੇ, ਉਹ ਸ਼ੁਰੂ ਕਰਾਏ ਸੀਗੇ ਔਰ ਸਿਹਤ ਵੱਲੋਂ ਆਪਣੇ ਆਪ ਨੂੰ ਤਕੜੇ ਹੋਣ ਦੀ ਗੱਲ ਕੀਤੀ ਸੀ।